ਪੰਜਾਬ ਵਿੱਚ ਵੱਧ ਰਹੇ ਗੈਂਗਸਟਰਵਾਦ ਅਤੇ ਨਸ਼ਿਆਂ ਖਿਲਾਫ Congress ਪਾਰਟੀ ਵੱਲੋਂ ਪੰਜਾਬ ਭਰ ਵਿੱਚ ਵੱਖ-ਵੱਖ ਥਾਣਿਆਂ ਬਾਹਰ ਧਰਨਾ ਦਿੱਤਾ ਗਿਆ। ਅੱਜ ਮੋਹਾਲੀ ਦੇ ਥਾਣਾ ਸੋਹਾਣਾ ਬਾਹਰ ਵਿੱਚ ਸਾਬਕਾ ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਸਿੱਧੂ ਦੀ ਅਗਵਾਈ ਵਿੱਚ Congress ਪਾਰਟੀ ਵੱਲੋਂ ਧਰਨਾ ਦਿੱਤਾ ਗਿਆ, ਜਿਸ ਵਿੱਚ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਨੇ ਸ਼ਮੂਲੀਅਤ ਕੀਤੀ ਅਤੇ ਪੰਜਾਬ ਸਰਕਾਰ ਤੇ ਜੰਮ ਕੇ ਵਰੇ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਹੁਣ ਪੰਜਾਬ ਵਿੱਚ ਨਸ਼ਾ ਹੋਮ ਡਿਲੀਵਰੀ ਰਾਹੀਂ ਮਿਲਦਾ ਹੈ। ਆਏ ਦਿਨ ਪੰਜਾਬ ਵਿੱਚ ਲਗਾਤਾਰ ਗੈਂਗਸਟਰਾਂ ਵੱਲੋਂ ਕਤਲੋਗਾਰਤ ਦੀ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਪੰਜਾਬ ਸਰਕਾਰ ਤੇ ਤੰਜ ਕੱਸਦੇ ਹੋਏ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਆਉਣ ਵਾਲੀਆਂ ਹਰਿਆਣਾ ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਇੱਕ ਵੀ ਸੀਟ ਨਹੀਂ ਜਿੱਤ ਸਕਦੀ। ਇਸ ਤਰ੍ਹਾਂ ਦਿੱਲੀ ਵਿੱਚ ਮਹਿਲਾ ਮੁੱਖ ਮੰਤਰੀ ਲਗਾ ਦਿੱਤੀ ਗਈ ਹੈ, ਉਸੇ ਤਰ੍ਹਾਂ ਪੰਜਾਬ ਵਿੱਚ ਵੀ ਕੇਜਰੀਵਾਲ ਨੂੰ ਮਹਿਲਾ ਮੁੱਖ ਮੰਤਰੀ ਲਗਾ ਦੇਣੀ ਚਾਹੀਦੀ ਹੈ ਤਾਂ ਜੋ ਪੰਜਾਬ ਦਾ ਸੁਧਾਰ ਹੋ ਸਕੇ।
ਪੰਜਾਬ ਦਾ ਵੀ ਜੰਗਲ ਰਾਜ, ਪੰਜਾਬ ਦਾ ਵੀ ਜੰਗਲ ਰਾਜ, ਪੰਜਾਬ ਵੱਧ ਰਿਹਾ ਜੰਗਲ ਰਾਜ ਵੱਲ, ਪੰਜਾਬ ਵੱਧ ਰਿਹਾ ਜੰਗਲ ਰਾਜ ਵੱਲ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ। ਦਿਨ ਦਿਹਾੜੇ ਹੋ ਰਹੇ ਕਤਲ ਬੰਦ ਕਰੋ। ਦਿਨ
ਅੱਜ ਪੰਜਾਬ ਭਰ ਦੇ ਵਿੱਚ Congress ਸਰਕਾਰ ਵੱਲੋਂ ਮੋਰਚਾ ਖੋਲ੍ਹਿਆ ਗਿਆ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਪੰਜਾਬ Congress ਵੱਲੋਂ ਖੋਲ੍ਹਿਆ, ਸਰਕਾਰ ਵੱਲੋਂ ਨਹੀਂ ਹੋਇਆ। ਜਦੋਂ ਸਾਡੀ ਸਰਕਾਰ ਬਣੇ ਤਾਂ ਫਿਰ ਤੇਰੇ ਧੰਨਵਾਦ ਕਰਾਂਗੇ ਤੇਰਾ ਬਹੁਤ ਬਹੁਤ ਹੈ। ਦੇਖੋ, ਇੱਦਾਂ ਕਿ ਤੁਸੀਂ ਤੁਸੀਂ ਮੰਨੋਗੇ ਨਹੀਂ, ਪਰਸੋਂ ਮੈਸੇਜ ਆਇਆ ਸੀ ਕਿ ਆਪਾਂ ਨੇ ਪ੍ਰੋਟੈਸਟ ਕਰਨਾ ਹੈ ਲਾਅ ਐਂਡ ਆਰਡਰ ਤੇ, ਲੁੱਟਾਂ ਖੋਹਾਂ ਤੇ, ਚੋਰੀਆਂ ਤੇ, ਡਕੈਤੀ, ਗੈਂਗਸਟਰਵਾਦ ਤੇ, ਤੇ ਪਲੱਸ ਜਿਹੜੀ ਆ ਝੂਠੇ ਪਰਚੇ ਨੇ, ਤੇ ਉਹ ਸਾਰੀਆਂ ਚੀਜ਼ਾਂ ਤੋਂ ਜੋ ਅਸੀਂ ਲੋਕਾਂ ਨੂੰ ਮੂਹਰੇ, ਤੁਸੀਂ ਮੇਰਾ ਮੈਸੇਜ ਪੜ੍ਹਿਆ ਹੋਣਾ ਹੈ ਕਿ ਅਸੀਂ ਬਹੁਤਿਆਂ ਦਾ ਫੋਨ ਨਹੀਂ ਕਰ ਸਕੇ ਜੀ। ਅਸੀਂ ਉਹ ਮੈਸੇਜ ਪਾਏ, ਲੋਕ ਆਪ ਮੁਹਾਰੇ, ਤੁਸੀਂ ਸਵੇਰੇ ਨਹੀਂ ਆਏ ਕਿ ਸਵੇਰੇ ਲੋਕ ਇੱਥੇ ਗਿਆਰਾਂ ਵਜੇ ਏਡਾ ਵੱਡਾ ਇਕੱਠ ਸੀਗਾ ਕਿ ਘੱਟੋ ਘੱਟ ਦੋ ਢਾਈ ਹਜ਼ਾਰ ਬੰਦਾ ਸੀ ਤੇ ਲੋਕ ਸਾਢੇ ਨੌ ਵਜੇ ਆ ਗਏ ਤੇ ਲੋਕਾਂ ਨੇ ਉਹ ਹੁੰਮ ਹੁਮਾ ਕੇ ਅੱਜ ਹਿੱਸਾ ਲਿਆ ਹੈ। ਪੂਰੇ ਪੰਜਾਬ 'ਚ ਬਹੁਤ ਵੱਡਾ ਉਤਸ਼ਾਹ ਹੈ ਕਿ ਪੰਜਾਬ ਵਿੱਚ ਚਾਹੁੰਦੇ ਕਿ ਸਾਡਾ ਕਦੋਂ ਇਹਨਾਂ ਤੋਂ ਕਲਿਆਣ ਸਾਡਾ ਖਹਿੜਾ ਛੁੱਟੇ ਤੇ ਅਸੀਂ ਆਪਣੇ ਘਰੇ ਸੁੱਖ ਸ਼ਾਂਤ ਬਸੀਏ। ਔਰ ਜਿਸ ਤਰੀਕੇ ਨਾਲ ਮਰਡਰ ਹੋ ਰਹੇ ਨੇ ਕਿ ਛੇ ਸੌ ਚਾਲੀ ਮਰਡਰ ਦੋ ਹਜ਼ਾਰ ਬਾਈ ਤੋਂ ਹੁਣ ਤੱਕ ਹੋ ਚੁੱਕੇ ਨੇ, ਵੀਹ ਮਰਡਰ ਇਕੱਲੀ ਅਗਸਤ 'ਚ ਹੋਏ ਨੇ, ਯਾਨੀ ਦੋ ਦੀ ਐਵਰੇਜ ਪਰ ਡੇ ਹੈ। ਜੇ ਕਿਸੇ ਸੂਬੇ ਦੇ ਇੰਨੇ ਹਾਲਾਤ ਮਾੜੇ ਹੋਣ ਲਾਅ ਆਰਡਰ ਦੇ, ਉੱਥੇ ਆਪਣਾ ਰਹਿਣਾ ਕਿੰਨਾ ਮੁਹਾਲ ਹੋ ਜਾਏਗਾ। ਅੱਜ ਇਹੀ ਗੱਲ ਜੇ ਬਾਜਵਾ ਸਾਹਿਬ ਨੇ ਕਿਹਾ ਵੀ ਸਾਰੇ ਮਾਂ ਪਿਓ ਚਿੰਤਤ ਨੇ ਆਪਣੇ ਬੱਚਿਆਂ ਤੋਂ ਕਿ ਸਾਡਾ ਬੱਚਾ ਜ਼ਿਆਦਾ ਇਹਨਾਂ ਦੇ ਗੈਂਗਸਟਰ ਦੇ ਧੱਕੇ ਨਾ ਚੜ੍ਹ ਜੇ। ਜੇ ਕੋਈ ਬੰਦੇ ਕੋਲ ਚਾਰ ਪੈਸੇ ਤਾਂ ਫਿਰੌਤੀ ਦਾ ਮੈਸੇਜ ਆ ਜਾਂਦਾ, ਤੇ ਜਾਂ ਫਿਰ ਉਹਦਾ ਬੱਚਾ ਨਸ਼ੇ ਵਾਲੇ ਪਾਸੇ ਨਾ ਚੱਲ ਜੇ, ਉਹ ਆਪਣਾ ਜੁੱਲੀ ਬਿਸਤਰਾ ਲੈ ਕੇ ਬਾਹਰਲੇ ਮੁਲਕਾਂ ਨੂੰ ਇੱਥੋਂ ਮੂਵ ਕਰ ਰਹੇ ਨੇ। ਤਾਂ ਇਸ ਕਰਕੇ ਪੰਜਾਬ ਦੇ ਹਾਲਾਤ ਨੇ ਜਿਹੜੇ ਬੜੇ ਬਦਤਰ ਨੇ।
ਔਰ ਸਰਕਾਰ ਨੂੰ ਕੋਈ ਚਿੰਤਾ ਨਹੀਂ ਇਸ ਗੱਲ ਦੀ। ਸਰਕਾਰ ਕੁੰਭਕਰਨੀ ਦੀ ਸੁੱਤੀ ਹੋਈ ਹੈ। ਉਹਨੂੰ ਜਗਾਉਣ ਵਾਸਤੇ ਸਾਡੇ ਪਾਰਟੀ ਵੱਲੋਂ ਉਪਰਾਲਾ ਕੀਤਾ ਗਿਆ, ਸਾਡੇ ਪ੍ਰਧਾਨ ਸਾਹਿਬ ਰਾਜਾ ਵੜਿੰਗ ਜੀ ਵੱਲੋਂ, ਤੇ ਸਾਡੇ ਕੋਲ ਇੱਥੇ ਸੀਐਲਪੀ ਲੀਡਰ ਬਾਜਵਾ ਸਾਹਿਬ ਆਏ ਸੀਗੇ ਕਿ ਅੱਜ ਪੂਰੇ ਅੱਜ ਉਹ ਜੰਡਿਆਲੇ ਗਏ ਨੇ ਆਪ, ਕਿ ਉੱਥੇ ਵੀ ਬਹੁਤ ਬੁਰਾ ਹਾਲ ਹੈ ਨਸ਼ਿਆਂ ਦਾ। ਜਿਹੜੇ ਨਸ਼ੇ ਜਿਹੜੇ ਹੈਗੇ ਨੇ ਇਸ ਵੇਲੇ ਕੋਹੜ ਬਣਦਾ ਜਾ ਰਿਹਾ ਹੈ, ਪਰ ਸਰਕਾਰ ਦਾ ਕੋਈ ਧਿਆਨ ਨਹੀਂ। ਸਰਕਾਰ ਆਪਣੇ ਜਿਹੜੇ ਫ੍ਰੀ ਬੀਜ ਹੈਗੀਆਂ ਨੇ ਉਹ ਦੇ ਕੇ ਪੰਜਾਬ ਨੂੰ ਕੰਗਾਲ ਕਰਨ ਲੱਗੀ ਹੋਈ ਹੈ। ਕੋਈ ਇਹਨਾਂ ਕੋਲ ਵਿਜ਼ਨ ਨਹੀਂ, ਕੋਈ ਪਲੈਨਿੰਗ ਨਹੀਂ, ਔਰ ਕਰਜ਼ੇ ਤੇ ਕਰਜ਼ਾ ਲਈ ਜਾ ਰਹੀ ਹੈ। ਜੇ ਇਹੀ ਸਰਕਾਰ ਪੰਜ ਸਾਲ ਪੂਰੇ ਕਰਦੀ ਆ ਤਾਂ ਅਸੀਂ ਤਕਰੀਬਨ ਜਿਹੜੇ ਹੁਣ ਤਿੰਨ ਲੱਖ ਪਝੱਤਰ ਕਰੋੜ ਦੇ ਕਰਜ਼ੇ ਹੀ ਆ, ਅਸੀਂ ਅਸੀਂ ਪੰਜ ਲੱਖ ਕਰੋੜ ਤੇ ਪਹੁੰਚ ਜਾਂਗੇ। ਜਿਹੜਾ ਸਾਡੇ ਬੱਚਾ ਜੰਮੂਗਾ ਉਹ ਦੋ ਲੱਖ ਰੁਪਈਆ ਤੋਂ ਲੈ ਕੇ ਢਾਈ ਲੱਖ ਰੁਪਏ ਲੈ ਕੇ ਕਰਜ਼ਾ ਲੈ ਕੇ ਜੰਮੂਗਾ। ਜਿੰਨੀ ਸਾਡੀ ਇਨਕਮ ਹੈ ਉਹ ਸਾਰੀ ਵਿਆਜ ਚੱਲ ਜਾਊ, ਨਾ ਕਿ ਅਸੀਂ ਮੂਲ ਵੀ ਨਹੀਂ ਮੁੜਨਾ। ਤੇ ਸਾਡੀ ਜਿਹੜੀ ਖੇਤੀ ਦੀ ਆਊਟਪੁੱਟ ਹੈ ਪਰ ਡੇ ਬਾਈ ਡੇ ਪ੍ਰੋਡਕਸ਼ਨ ਘਟਦੀ ਜਾ ਰਹੀ ਹੈ, ਲਾਗਤ ਵੱਧਦੀ ਜਾ ਰਹੀ ਹੈ, ਔਰ ਸਾਡੇ ਤੇ ਜਿਹੜਾ ਪੈਟਰੋਲ ਡੀਜ਼ਲ ਦੇ ਬੋਝ ਨੇ ਜਾਂ ਬੱਸਾਂ ਦੇ ਕਿਰਾਏ ਨੇ, ਹਰ ਤਰੀਕੇ ਨਾਲ ਜਿਹੜਾ ਪਬਲਿਕ ਨੂੰ ਇਸ ਵੇਲੇ ਮੈਂ ਕਹਿੰਦਾ ਵੀ ਇਹਨਾਂ ਨੇ ਬੁਰੀ ਤਰ੍ਹਾਂ ਜੀਣਾ ਉਹਦਾ ਮੁਹਾਲ ਕੀਤਾ ਹੋਇਆ ਤੇ ਪਬਲਿਕ ਮਹਿੰਗਾਈ ਦੀ ਮਾਰ ਚੱਲ ਰਹੀ ਹੈ। ਜਿਹੜਾ ਇੱਕ ਆਮ ਬੰਦਾ ਹੁਣ ਜਿਹੜਾ ਆਊਟਸੋਰਸ ਤੇ ਬੱਚਾ ਕੰਮ ਕਰਦਾ ਹੈ, ਉਹ ਤਨਖਾਹ ਕਿੰਨੀ? ਦਸ ਹਜ਼ਾਰ ਰੁਪਈਆ ਦਸ ਡੀਸੀ ਰੇਟ ਹੈ। ਚੰਡੀਗੜ੍ਹ ਉਹੀ ਅਠਾਰਾਂ ਹਜ਼ਾਰ ਰੁਪਈਆ। ਦਸ ਹਜ਼ਾਰ ਬੰਦੇ ਦਾ ਦੱਸੋ ਕਿਹੜਾ ਪਰਿਵਾਰ ਆਪਣਾ ਬੱਚਾ ਆਪਣਾ ਪਰਿਵਾਰ ਚਲਾ ਲੂ? ਇਸ ਕਰਕੇ ਬੱਚਿਆਂ ਦੇ ਸ਼ਾਦੀਆਂ ਨਹੀਂ ਹੋ ਰਹੀਆਂ, ਜੇ ਹੋ ਰਹੇ ਤਾਂ ਟੁੱਟ ਰਹੀ ਜਾ ਰਹੇ, ਜਾਂ ਬੱਚੇ ਕੋਈ ਨਸ਼ੇ ਕਰਨ ਲੱਗ ਗਏ ਡਿਪਰੈਸ਼ਨ 'ਚ ਆ ਕੇ, ਜਾਂ ਗਲਤ ਪਾਸੇ ਚਲੇ ਗਏ। ਅੱਜ ਕੋਈ ਘਰ ਟੁੱਟ ਰਹੇ ਨੇ ਕਿ ਇਹ ਸਰਕਾਰ ਨੂੰ ਕੋਈ ਚਿੰਤਾ ਨਹੀਂ ਇਸ ਗੱਲ ਦੀ। ਸਰਕਾਰ ਨੂੰ ਸਿਰਫ ਆਪਣੀਆਂ ਐਡ ਦੀ, ਮਸ਼ਹੂਰੀ ਦੀ ਚਿੰਤਾ ਹੈ। ਉਹਦੇ ਵਾਸਤੇ ਨਾ ਕੋਈ ਪੈਸੇ ਹੈਗੇ ਆ, ਪਰ ਲੋਕਾਂ ਨੂੰ ਪੈਸੇ ਦੇਣ ਵਾਸਤੇ ਕੋਈ ਪੈਸਾ ਨਹੀਂ ਹੈਗਾ।
ਦੇਖੋ, ਮੈਂ ਤੇ ਇੱਕੋ ਗੱਲ ਹੀ ਕਹਿਣਾ ਚਾਹੁੰਦਾ, ਜੋ ਹਾਲਾਤ ਨੇ ਪੰਜਾਬ ਦੇ, ਕਿਸੇ ਆਦਮੀ ਦੀ ਕਿਸੇ ਆਦਮੀ ਦੀ ਮੁੱਖ ਮੰਤਰੀ ਦੀ ਵੀ ਜ਼ਿੰਦਗੀ ਮੈਂ ਮਹਿਫੂਜ਼ ਨਹੀਂ ਸਮਝਦਾ। ਜੇ ਮੁੱਖ ਮੰਤਰੀ ਪੰਜਾਬ ਦਾ ਪੰਦਰਾਂ ਅਗਸਤ ਵਾਲੇ ਦਿਨ ਪੰਜਾਬ ਦੇ ਵਿੱਚ ਇੱਕ ਬੁਲਟ ਪ੍ਰੂਫ ਕੈਬਨ ਦੇ ਵਿੱਚੋਂ ਬੋਲੇ, ਉਹਦਾ ਮਤਲਬ ਹੈ ਕਿ ਇੱਥੇ ਕੋਈ ਵੀ ਸੇਫ ਨਹੀਂ। ਇਹ ਇੱਕ ਨਮੂਨਾ ਜਿਹੜਾ ਪੇਸ਼ ਕੀਤਾ ਭਗਵੰਤ ਨੇ ਬੁਲਟ ਪ੍ਰੂਫ ਸ਼ੀਸ਼ੇ ਤੋਂ ਪਿੱਛੇ ਇੱਕ ਮੋਰਚੇ 'ਚੋਂ ਬੋਲਣ ਦਾ, ਉਹਦਾ ਮਤਲਬ ਹੈ ਕਿ ਆਜ਼ਾਦਾਨਾ ਪੰਜਾਬ 'ਚੋਂ ਇੱਕ ਮੋਰਚੇ ਚਲਾ ਗਿਆ। ਇਹ ਹੁਣ ਇਸ ਮੋਰਚੇ ਦੇ ਵਿੱਚ ਹੌਲੀ ਹੌਲੀ ਥੱਲੇ ਹੀ ਜਾਂਦੇ ਰਹਿਣ। ਅਜੇ ਤੇ ਸ਼ੀਸ਼ਿਆਂ 'ਚੋਂ ਨਜ਼ਰ ਆਇਆ, ਫਿਰ ਅੰਡਰਗਰਾਉਂਡ ਜਿਹੜੇ ਬਣ ਗਏ ਬੰਕਰ, ਉਹਨਾਂ ਵਿੱਚੋਂ ਇਹਦੀ ਆਵਾਜ਼ ਆਇਆ ਕਰੇਗੀ। ਅੱਜ ਤੋਂ ਛੇ ਮਹੀਨੇ ਤੋਂ ਬਾਅਦ ਇਸ ਬੰਕਰ ਤੋਂ ਇਹ ਅੰਡਰਗਰਾਉਂਡ ਬੰਕਰ ਜਾਏਗਾ, ਤੁਹਾਨੂੰ ਬਾਹਰੋਂ ਇੱਕ ਮਾਈਕ ਦੇ ਜ਼ਰੀਏ ਆਵਾਜ਼ ਆਏਗੀ ਤੇ ਚੀਫ ਮਿਨਿਸਟਰ ਵਿੱਚ ਹੋਏਗਾ। ਕਿਸੇ ਦੀ ਜਾਇਦਾਦ ਸੁਰੱਖਿਅਤ ਨਹੀਂ, ਕੋਈ ਨਵੀਂ ਇਨਵੈਸਟਮੈਂਟ ਨਹੀਂ ਆ ਰਹੀ। ਸਕੂਲਾਂ ਦਾ ਤੁਸੀਂ ਵੇਖ ਲਿਆ, ਜਿਨ੍ਹਾਂ ਨੇ ਇੰਗਲਿਸ਼ ਪੜ੍ਹੀ ਨਹੀਂ, ਪੜ੍ਹਾਈ ਨਹੀਂ, ਉਹਨਾਂ ਨੂੰ ਇੰਗਲਿਸ਼ ਟੀਚਰਸ ਦੇ ਤਰੱਕੀਆਂ ਦੇ ਦਿੱਤੀਆਂ। ਹੈਲਥ ਸਿਸਟਮ ਟੋਟਲੀ ਕੋਲੈਪਸ ਕਰ ਗਿਆ। ਕੇਜਰੀਵਾਲ ਨੇ ਇਹ ਗੱਲ ਕਹੀ ਸੀ, ਮੈਂ ਇੱਕ ਰੁਪਈਆ ਵੀ ਪੰਜਾਬ ਦੇ ਸਿਰ ਕਰਜ਼ਾ ਨਹੀਂ ਚਾੜੂ, ਕਿਉਂਕਿ ਮੈਨੂੰ ਪਤਾ ਪੈਸੇ ਕਿੱਥੋਂ ਲਿਆਣੇ। ਵੀਹ ਹਜ਼ਾਰ ਕਰੋੜ ਰੁਪਈਆ ਮੈਂ ਮਾਈਨਿੰਗ ਚੋਂ ਲਿਆਉਂ, ਇੱਕ ਰੁਪਈਆ ਨਹੀਂ ਆ ਰਿਹਾ। ਚੌਂਤੀ ਹਜ਼ਾਰ ਚੌਂਤੀ ਹਜ਼ਾਰ ਕਰੋੜ ਰੁਪਈਆ ਜਿਹੜਾ ਪੰਜਾਬ ਦਾ ਹਰ ਸਾਲ ਦਾ ਬਜਟ ਹੈ, ਉਹਦੇ ਚ ਕੇਜਰੀਵਾਲ ਮੁਤਾਬਕ ਰਿਸ਼ਵਤ ਚੱਲਦੀ ਹੈ, ਚਾਲੀ ਪਰਸੈਂਟ ਕਮਿਸ਼ਨ ਹੈ। ਕਹਿੰਦਾ ਜੇ ਚਾਲੀ ਛੱਡ ਲਓ, ਮੈਂ ਵੀਹ ਵੀ ਲੈ ਆਵਾਂ ਤੇ ਚੌਂਤੀ ਹਜ਼ਾਰ ਕਰੋੜ ਰੁਪਈਆ ਉਹ ਆ ਗਿਆ, ਤੇ ਚੁਰੰਜਾ ਹਜ਼ਾਰ ਕਰੋੜ ਰੁਪਈਆ ਤੇ ਮੇਰੇ ਕੋਲ ਬਕਾਇਆ ਪਿਆ ਤੇ ਵੀਹ ਹਜ਼ਾਰ ਕਰੋੜ ਠੇਕਿਆਂ ਦਾ ਹੋਏ ਤੇ ਮੈਨੂੰ ਕੋਈ ਪੈਸਾ ਲੈ। ਇਹ ਉਹਦੀ ਕਮਿਟਮੈਂਟ ਹੈ। ਸੋਸ਼ਲ ਮੀਡੀਆ ਤੇ ਤੁਸੀਂ ਵੇਖ ਸਕਦੇ ਹੋ ਇਲੈਕਸ਼ਨੋਂ ਪਹਿਲੇ ਕਿ ਮੈਂ ਪੰਜ ਸਾਲ 'ਚ ਦੋ ਲੱਖ ਸੱਠ ਹਜ਼ਾਰ ਕਰੋੜ ਦਾ ਪਚੱਤਰ ਸਾਲਾਂ ਦਾ ਕਰਜ਼ਾ ਬਿਲਕੁਲ ਖਤਮ ਕਰ ਦੂੰਗਾ। ਮੈਂ ਦੱਸਣਾ ਚਾਹੁੰਦਾ ਪੰਜਾਬ ਵਾਸੀਆਂ ਨੂੰ, ਇੱਕ ਲੱਖ ਤੀਹ ਹਜ਼ਾਰ ਦਾ ਕਰਜ਼ਾ ਇਹਨਾਂ ਨੇ ਢਾਈਆਂ ਸਾਲਾਂ ਚ, ਇੱਕ ਲੱਖ ਤੀਹ ਹਜ਼ਾਰ ਕਰੋੜ, ਦਸ ਹਜ਼ਾਰ ਕਰੋੜ ਦੀ ਹੁਣ ਮੰਗ ਕੀਤੀ ਸੈਂਟਰ ਗਵਰਨਮੈਂਟ। ਇਹਦੀ ਜੀਭ ਬਾਹਰ ਨਿਕਲੀ, ਝੋਲੀ ਅੱਡ ਕੇ ਲੰਮਾ ਪਿਆ ਉੱਥੇ ਬੀਜੇਪੀ ਦੀ ਸਰਕਾਰ ਦੇ ਸਾਹਮਣੇ ਭਗਵੰਤ। ਤਾਂ ਹੀ ਦਿੱਲੀ ਗਿਆ, ਕੇਜਰੀਵਾਲ ਨੂੰ ਮਿਲਣ ਨਹੀਂ ਗਿਆ, ਕੋਡਾ ਹੋਇਆ ਪਿਆ ਉੱਥੇ। ਬਕਾਇਦਾ ਤੌਰ ਉਹਨਾਂ ਨੂੰ ਇਹੀ ਗੱਲ ਕਹੀ ਹੈ ਕਿ ਦਸ ਹਜ਼ਾਰ ਕਰੋੜ ਰੁਪਈਆ ਮੈਨੂੰ ਹੋਰ ਦਿੱਤਾ ਜਾਏ। ਉਹ ਕਹਿੰਦੇ ਨੇ ਕਿ ਸਾਲ ਦੇ ਜਿੰਨੇ ਪੈਸੇ ਤੁਹਾਨੂੰ ਦਿੱਤੇ ਜਾ ਸਕਦੇ, ਉਹ ਕੋਟਾ ਤੁਹਾਡਾ ਓਵਰ ਹੋ ਗਿਆ। ਤੇ ਮੈਨੂੰ ਜੋ ਲੱਗਦਾ ਅਗਲੇ ਮਹੀਨੇ ਤੱਕ ਸਰਕਾਰੀ ਮੁਲਾਜ਼ਮਾਂ ਨੂੰ ਤੇ ਪੈਨਸ਼ਨਰਜ਼ ਨੂੰ ਨਾ ਤਨਖਾਹ ਮਿਲੀ ਹੈ ਤੇ ਪੈਨਸ਼ਨਰਜ਼ ਨੂੰ ਪੈਨਸ਼ਨ ਨਹੀਂ ਮਿਲੀ। ਹਾਹਾਕਾਰ ਪੰਜਾਬ 'ਚ ਮਚ ਗਈ ਹੈ। ਹਰ ਮੋੜ ਦੇ ਵਿੱਚ ਤੁਸੀਂ ਕਿਸੇ ਪੰਜਾਬ ਦੇ ਮੇਨ ਹਾਈਵੇ ਤੇ ਹੋ ਜਾਓ, ਕਿਤੇ ਟੀਚਰ ਬੈਠੇ, ਕਿਤੇ ਡਾਕਟਰਸ ਬੈਠੇ ਨੇ, ਕਿਤੇ ਇੰਜੀਨੀਅਰਸ ਬੈਠੇ ਨੇ, ਕੋਈ ਹਰ ਵਰਗ ਇਹਨਾਂ ਦੇ ਕੰਪਲੀਟਲੀ ਉਲਟ ਹੈ। ਫਰਾਡ ਵੇਖੋ, ਜਿਹੜੀ ਪਾਰਟੀ ਤੇ ਜਿਹੜਾ ਲੀਡਰ ਭਗਵੰਤ ਵਰਗਾ ਨੌਜਵਾਨ ਭੈਣਾਂ ਨੂੰ, ਮਾਵਾਂ ਨੂੰ ਝੂਠ ਬੋਲ ਸਕਦਾ ਕਿ ਹਜ਼ਾਰ ਰੁਪਈਆ ਤੁਹਾਨੂੰ ਅਸੀਂ ਪਹਿਲੀ ਤਰੀਕ ਨੂੰ ਇੱਕ ਮਦਦ ਵਜੋਂ ਤੁਹਾਨੂੰ ਹਜ਼ਾਰ ਰੁਪਈਆ ਹਰ ਅਕਾਊਂਟ 'ਚ ਪਾਵਾਂਗੇ, ਜਿੰਨੀ ਵੀ ਅਠਾਰਾਂ ਸਾਲ ਤੋਂ ਉੱਤੇ ਸਾਡੀਆਂ ਭੈਣਾਂ, ਢਾਈ ਸਾਲ ਗੁਜ਼ਰਨ ਤੋਂ ਬਾਅਦ ਵੀ ਇੱਕ ਰੁਪਈਆ ਕਦੀ ਨਹੀਂ ਆਇਆ। ਕਿਸੇ ਪਿੰਡ 'ਚ, ਕਿਸੇ ਸ਼ਹਿਰ 'ਚ ਇੱਕ ਰੁਪਈਆ ਡਿਵੈਲਪਮੈਂਟ ਦਾ ਨਹੀਂ ਆਇਆ। ਜੇ ਡਿਵੈਲਪਮੈਂਟ ਹੋ ਰਹੀ ਹੈ ਤਾਂ ਮਹਾਰਾਜਾ ਸਤੌਜ ਤੇ ਇਹਦੇ ਨਾਲ ਆ ਜਿਹੜਾ ਪੈਂਤੀ ਚਾਲੀਆਂ ਦਾ ਟੋਲਾ ਇਹਦੇ ਕੋਲ, ਜਾਂ ਇਹਨਾਂ ਦੇ ਜਿਹੜੇ ਬਾਨਵੇਂ ਐਮਐਲਏ ਜਿਹੜੇ ਹੁਰਲ ਹੁਰਲ ਕਰਦੇ ਫਿਰਦੇ ਨੇ ਪੰਜਾਬ ਦੇ ਪਿੰਡਾਂ ਦੇ ਵਿੱਚ, ਲੋਕਾਂ ਦੀਆਂ ਜੇਬਾਂ ਵਿੱਚ ਹੱਥ ਪਾਏ ਨੇ।
ਲੋਕ ਸਭਾ ਸੌ ਰੁਪਏ ਵਧਾਤਾ ਸੀ।
ਥਾਣੇ ਇੱਕੋ ਦਮ ਤੁਸੀਂ ਵੇਖੋ ਨਿਲਾਮ ਹੋ ਚੁੱਕੇ ਨੇ, ਤਹਿਸੀਲਾਂ ਨਿਲਾਮ ਹੋ ਚੁੱਕੀਆਂ ਨੇ। ਹੁਣੇ ਹੀ ਪੈਟਰੋਲ ਤੇ ਡੀਜ਼ਲ 'ਤੇ ਤੀਜੀ ਚੌਥੀ ਵਾਰ ਟੈਕਸ ਵਧਾ ਦਿੱਤਾ। ਤੇ ਹੈਰਾਨੀ ਦੀ ਗੱਲ ਹੈ, ਕੋਈ ਪੰਜਾਬੀ ਆਲੇ ਦੁਆਲੇ ਸਾਰੇ ਜਾ ਕੇ, ਮੁਹਾਲੀ ਵਾਲੇ ਜਾ ਕੇ ਕੋਈ ਇੱਥੋਂ ਵੀਹ ਪੱਚੀ ਕਿਲੋਮੀਟਰ ਤੋਂ ਤੇਲ ਪਵਾਉਂਦਾ ਹੈ। ਜਿਹੜੇ ਹਰਿਆਣਾ ਬਾਰਡਰ ਤੇ ਨੇ, ਜਿਹੜੇ ਹਿਮਾਚਲ ਬਾਰਡਰ ਤੇ ਹਿਮਾਚਲ ਚੋਂ ਪਵਾਉਂਦੇ ਨੇ, ਜਿਹੜੇ ਹਰਿਆਣੇ ਦੇ ਬਾਰਡਰ ਤੇ ਹਰਿਆਣੇ ਤੋਂ ਤੇਲ ਪਵਾਉਂਦੇ। ਸਾਡਾ ਤੇ ਪੰਜਾਬ ਦਾ ਤੇ ਮੋਹਾਲੀ, ਸੌਰੀ, ਚੰਡੀਗੜ੍ਹ ਦੇ ਪੈਟਰੋਲ ਦਾ ਛੇ ਰੁਪਏ ਲੀਟਰ ਪਿੱਛੇ ਫਰਕ, ਡੀਜ਼ਲ ਦਾ ਫਰਕ, ਡੀਏਪੀ ਨਕਲੀ, ਡੀਏਪੀ ਆ ਨਹੀਂ ਰਹੀ ਤੇ ਨਕਲੀ ਆ ਰਹੀ।